ਉਹਦੇ ਵਿੱਚ ਕੋਈ ਸ਼ਰਾਰਤੀ ਅਨਸਰ ਕਈ ਉਹਦੇ ਵਿੱਚ ਕੰਮ ਨੂੰ ਰੋਕਣਾ ਚਾਹੁੰਦੇ ਨੇਗੇ, ਜਿਵੇਂ ਕਿ ਗਊਸ਼ਾਲਾ ਵਾਲੇ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਸੇਵਕ ਸਿੰਘ ਆ। ਜੋ ਇਹ ਅੱਜ ਦਾ ਇਕੱਠ ਹੋਇਆ ਹੈਗਾ, ਇਹ ਜਿਹੜੀ ਸਾਡੀ ਖੇਤਾਂ ਲਈ ਪਾਈਪਲਾਈਨ ਸਰਕਾਰ ਵੱਲੋਂ ਪਾਈ ਜਾ ਰਹੀ ਆ। ਪਹਿਲਾਂ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੋ ਸਾਡੇ ਲਈ ਪਾਈਪਲਾਈਨ ਦਾ ਪ੍ਰਬੰਧ ਕੀਤਾ ਹੈਗਾ। ਜਿਹੜੀ ਪਾਈਪਲਾਈਨ ਪਾਈ ਜਾ ਰਹੀ ਹੈ, ਇਹਦਾ ਪਚਾਨਵੇਂ ਪਰਸੈਂਟ ਕੰਮ ਮੁਕੰਮਲ ਹੋ ਚੁੱਕਿਆ, ਪੰਜ ਪਰਸੈਂਟ ਕੰਮ ਰਹਿੰਦਾ ਗਾ। ਉਹਦੇ ਵਿੱਚ ਕੋਈ ਸ਼ਰਾਰਤੀ ਅਨਸਰ ਕਈ ਉਹਦੇ ਵਿੱਚ ਕੰਮ ਨੂੰ ਰੋਕਣਾ ਚਾਹੁੰਦੇ ਨੇਗੇ, ਜਿਵੇਂ ਕਿ ਗਊਸ਼ਾਲਾ ਵਾਲੇ। ਇਹ ਸਰ ਅਸੀਂ ਕਿਸੇ ਗਊਸ਼ਾਲਾ ਦੇ ਵਿਰੁੱਧ ਨਹੀਂ ਹੈਗੇ, ਪਰ ਜਿਹੜਾ ਸਾਡਾ ਰਸਤਾ ਜਾ ਰਿਹਾ ਸਾਢੇ ਸਤਾਈ ਫੁੱਟ, ਉਹਦੇ ਉੱਪਰ ਗਊਸ਼ਾਲਾ ਵੱਲੋਂ ਕਬਜ਼ਾ ਕੀਤਾ ਹੋਇਆ। ਅਸੀਂ ਆਪਦਾ ਸਿਰਫ ਸਾਢੇ ਸਤਾਈ ਫੁੱਟ ਰਸਤਾ ਮੰਗ ਰਹੇ ਹਾਂ, ਤਾਂ ਜੋ ਜਿਹੜੀ ਸਾਡੀ ਪਹਿਲਾਂ ਵੀ ਖਾਲ ਚੱਲਦਾ ਸੀ, ਉਹ ਗਊਸ਼ਾਲਾ ਦੇ ਕਾਰਨ ਬੰਦ ਹੋ ਗਿਆ ਸੀਗਾ। ਅਸੀਂ ਹੁਣ ਆਪਦਾ ਸਾਢੇ ਸਤਾਈ ਫੁੱਟ ਰਸਤਾ ਇਸ ਲਈ ਮੰਗ ਰਹੇ ਹਾਂ ਵੀ ਜਿਹੜੀ ਇਹ ਪਾਈਪਲਾਈਨ ਪੈ ਰਹੀ ਆ, ਇਹਦੀ ਦੇਖ ਰੇਖ ਕਰ ਸਕੀਏ, ਪਾਈਪਲਾਈਨ ਵਿੱਚ ਕੋਈ ਅੜਚਨ ਨਾ ਆਵੇ, ਇਹਦੇ ਲਈ ਅਸੀਂ ਰਸਤਾ ਮੰਗ ਰਹੇ ਹਾਂ। ਪਰ ਇਹ ਗਲਤ ਅਫਵਾਹ ਫੈਲਾ ਰਹੇ ਨੇਗੇ ਵੀ ਗਊਸ਼ਾਲਾ ਨੂੰ ਇਹ ਗਊਸ਼ਾਲਾ ਦੇ ਉਲਟ ਨੇਗੇ। ਅਸੀਂ ਕਿਸੇ ਗਊਸ਼ਾਲਾ ਦੇ ਖਿਲਾਫ ਨਹੀਂ ਹੈਗੇ, ਅਸੀਂ ਸਿਰਫ ਆਪਦਾ ਰਸਤਾ ਮੰਗ ਰਹੇ ਹਾਂ ਜੋ ਸਾਡਾ ਕਾਨੂੰਨੀ ਹੱਕ ਹੈਗਾ, ਤਾਂ ਜੋ ਅਸੀਂ ਜਿਹੜਾ ਸਾਡੇ ਕਾਫੀ ਸਾਲਾਂ ਤੋਂ ਬੰਜਰ ਵਾਹਣ ਹੋ ਚੁੱਕੇ ਨੇਗੇ, ਅਸੀਂ ਉਹਨਾਂ ਲਈ ਮਸਾਂ ਸਰਕਾਰ ਨੇ ਸਾਡੀ ਬਾਂਹ ਫੜੀ ਹੈਗੀ। ਸਾਡੇ ਪਾਈਪਲਾਈਨ ਵਾਸਤੇ ਜੋ ਸਰਕਾਰੀ ਪੈਸਾ ਆਇਆ ਹੈਗਾ, ਉਹਦੇ ਵਿੱਚ ਪਚਾਨਵੇਂ ਪਰਸੈਂਟ ਸਾਡਾ ਕੰਮ ਪੂਰਾ ਹੋ ਗਿਆ। ਜਿਹੜਾ ਕੁਛ ਕੁ ਪਰਸੈਂਟ ਰਹਿੰਦਾ ਕੰਮ, ਉਹ ਸਾਡਾ ਪੂਰਾ ਹੋ ਚੁੱਕੇ, ਤਾਂ ਜੋ ਜਿਹੜੇ ਸਾਡੇ ਵਾਹਣ ਨੇਗੇ ਅੱਜ ਬੰਜਰ ਹੋਣ ਦੇ ਕਿਨਾਰੇ ਨੇ, ਉਹਨਾਂ ਨੂੰ ਪਾਣੀ ਮਿਲ ਚੁੱਕੇ। ਅਸੀਂ ਇਹੀ ਹੱਥ ਬੰਨ੍ਹ ਕੇ ਇਹਨਾਂ ਨੂੰ ਅਪੀਲ ਕਰਦੇ, ਜਿਹੜੀਆਂ ਗਲਤ ਅਫਵਾਹਾਂ ਫੈਲਾ ਰਹੇ ਨੇਗੇ, ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਜੇ ਇਹਨਾਂ ਨੂੰ ਸਾਡੇ ਕੰਮ ਤੇ ਇਤਰਾਜ਼ ਆ ਤਾਂ ਆਪਦਾ ਇਹ ਨਿਸ਼ਾਨਦੇਹੀ ਕਰਾ ਕੇ ਜਿਹੜੇ ਜਿੱਥੇ ਇਹਨਾਂ ਦੀ ਜਗ੍ਹਾ ਬਣਦੀ ਆ, ਉੱਥੇ ਆਪਦੀ ਕੰਧਾਂ ਕੱਢ ਲੈਣ। ਅਸੀਂ ਉਹ ਤੋਂ ਕੋਈ ਇਤਰਾਜ਼ ਨਹੀਂ ਸਾਨੂੰ, ਉੱਥੇ ਕੰਧਾਂ ਕੱਢ ਲੈਣ, ਪਰ ਸਾਨੂੰ ਜਿਹੜਾ ਸਾਡਾ ਰਸਤਾ ਬਣਦਾ ਹੱਕ ਆ, ਸਾਨੂੰ ਉਹ ਦਿੱਤਾ ਜਾਵੇ। ਅਸੀਂ ਇਹੀ ਅਪੀਲ ਕਰਦੇ ਹਾਂ ਮਹਿਕਮੇ ਨੂੰ ਤੇ ਸਰਕਾਰ ਨੂੰ ਵੀ ਸਾਡਾ ਜਿਹੜਾ ਬਣਦਾ ਹੱਕ ਆ, ਉਹ ਦਵਾਇਆ ਜਾਵੇ। ਧੰਨਵਾਦ।